ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਸੋਸ਼ਲ ਮੀਡੀਆ ਤੇ ਤੇ ਚੈਨਲਾਂ ਤੇ ਇੱਕ ਚੀਜ਼ ਤਾਂ ਖੌਰੂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀਆਂ ਨੇ ਪਾਇਆ ਹੋਇਆ ਹੈ, ਉਸ ਗੱਲ ਤੋਂ ਇਹ ਨਹੀਂ ਸਮਝ ਆ ਰਹੀ ਕਿ ਉਹ ਚਾਹੁੰਦੇ ਕੀ ਨੇ। ਇਸ ਦੇਸ਼ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਨੇ ਜਾਂ ਸੂਬੇ ਵਿੱਚ ਪਾਰਟੀਆਂ ਨੇ, ਹਰ ਪਾਰਟੀ ਨੂੰ ਇੱਕ ਮੁਖੀ ਵਜੋਂ ਇੱਕ ਵਿਅਕਤੀ ਹੀ ਚਲਾ ਰਿਹਾ। ਉਦਾਹਰਨ ਦੇ ਤੌਰ ਤੇ ਕਾਂਗਰਸ ਜਿਹੜੀ ਹੈ, ਇਸ ਦੇਸ਼ ਵਿੱਚ ਸਭ ਤੋਂ ਪੁਰਾਣੀ ਪਾਰਟੀ ਹੈ, ਹੁਣ ਤੱਕ ਉਹਨੂੰ ਗਾਂਧੀ ਪਰਿਵਾਰ ਹੀ ਚਲਾਉਂਦਾ ਆ ਰਿਹਾ। ਆ ਜਿਹੜੇ ਪੰਜਾਬ 'ਚ ਸੱਤਾ ਦਾ ਆਨੰਦ ਭੋਗ ਰਹੇ ਨੇ, ਕੇਜਰੀਵਾਲ ਦਾ ਲਾਣਾ, ਇਹ ਜਦੋਂ ਦੀ ਹੋਂਦ ਵਿੱਚ ਆਈ ਆ, ਕੇਜਰੀਵਾਲ ਹੀ ਇਹਨੂੰ ਚਲਾ ਰਿਹਾ। ਭਾਰਤੀ ਜਨਤਾ ਪਾਰਟੀ ਹੈ ਤਾਂ ਉਹ ਇੱਕੋ ਗੱਲ ਦਾ ਨਾਅਰਾ ਦਿੰਦੇ ਆ, ਮੋਦੀ, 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 ਮੋਦੀ। ਜੇ ਸੂਬਾਈ ਪਾਰਟੀਆਂ ਵੇਖ ਲੈਂਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨੂੰ ਜਦੋਂ ਦੀ ਉਹ ਪਾਰਟੀ ਬਣੀ ਹੈ, ਸਿਮਰਨਜੀਤ ਸਿੰਘ ਮਾਨ ਸਾਹਿਬ ਚਲਾ ਰਹੇ ਨੇ। ਇੱਕ ਅਕਾਲੀ ਦਲ 1920 ਹੈਗਾ, ਜਿਹਨੂੰ ਕਿ ਰਵੀ ਇੰਦਰ ਸਿੰਘ ਚਲਾ ਰਹੇ ਨੇ। ਹੋਰ ਵੀ ਪਿੱਛੇ ਜੇ ਢੀਂਡਸਾ ਸਾਹਿਬ ਨੇ ਵੀ ਇੱਕ ਆਪਦੀ ਪਾਰਟੀ ਬਣਾਈ ਸੀ, ਸੰਯੁਕਤ ਅਕਾਲੀ ਦਲ, ਤੇ ਜਿੰਨਾ ਚਿਰ ਉਹ ਪਾਰਟੀ 'ਚ ਰਹੇ, ਉਹ ਖੁਦ ਹੀ ਆਪ ਹੀ ਬਣੇ ਰਹੇ, ਉਹਨਾਂ ਨੇ ਕੋਈ ਢਾਂਚਾ, ਕੋਈ ਗੱਲ ਨਹੀਂ ਕੀਤੀ। ਅੱਜ ਹਰ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਾਂ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਮਝ ਤੋਂ ਬਾਹਰ ਦੀ ਗੱਲ ਹੈ। ਜਿਹੜੇ ਇੱਥੇ ਬਾਦਲ ਪਰਿਵਾਰ ਦੀ ਸਰਪ੍ਰਸਤੀ ਵਿੱਚ ਵਜ਼ੀਰੀਆਂ ਦਾ ਆਨੰਦ ਮਾਣ ਗਏ, ਵੱਡੇ ਵੱਡੇ ਅਹੁਦਿਆਂ ਤੇ ਰਹੇ, ਉਹ ਵੀ ਅੱਜ ਇਸ ਗੱਲ ਤੇ ਨਿਸ਼ਾਨਾ ਰੱਖਦੇ ਆ ਕਿ ਬਾਦਲ ਪਰਿਵਾਰ ਮਾੜਾ ਹੈ ਜੀ। ਹੈਰਾਨਗੀ ਇਸ ਗੱਲ ਦੀ ਵੀ ਹੈ ਕਿ ਬਾਦਲ ਪਰਿਵਾਰ ਦਾ ਫਰਜ਼ੰਦ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੀ, ਉਸ ਇਨਸਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਅੱਗੇ ਆਪਣੇ ਆਪ ਨੂੰ ਲੰਮੇ ਪਾ ਲਿਆ, ਸੀਸ ਝੁਕਾਤਾ, ਪਾਰਟੀ ਦੀ ਪ੍ਰਧਾਨਗੀ ਛੱਡਤੀ ਤੇ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਇੱਕ ਨੁਕਾਤੀ ਚੱਲੇਗਾ, ਹਾਂ ਜਾਂ ਨਾ, ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ, ਸਿਰ ਮੱਥੇ। ਸਾਰਾ ਕੁਝ, ਸਾਰਿਆਂ ਦੀਆਂ ਗਲਤੀਆਂ ਪਲਤੀਆਂ ਝੋਲੀ 'ਚ ਪਵਾ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜੋ ਸੇਵਾ ਲੱਗੀ ਉਹ ਨਿਭਾਈ। ਹਾਲਾਂਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਤੇ ਵੱਡਾ ਹਮਲਾ ਵੀ ਹੋਇਆ, ਜਾਨਲੇਵਾ ਹਮਲਾ ਵੀ ਹੋਇਆ। ਅਜੇ ਵੀ ਸੁਖਬੀਰ ਮਾੜਾ। ਜਿਹੜੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਢਾਉਣ ਵਾਲੇ, ਉਹ ਸਾਰੇ ਚੰਗੇ। ਜਿਹੜੇ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਮੱਥਾ ਨਹੀਂ ਟੇਕਦੇ, ਉਹ ਸਾਰੇ ਚੰਗੇ। ਇੱਕ ਇਨਸਾਨ ਜਿਹੜਾ ਆਪਦੀ ਸਰਬ ਸ਼ਕਤੀ ਦੀ ਮਾਣ ਮਰਿਆਦਾ ਅੱਗੇ ਸੀਸ ਝੁਕਾ ਗਿਆ, ਲੰਮਾ ਹੋ ਗਿਆ, ਉਹ ਫਿਰ ਮਾੜੇ ਦਾ ਮਾੜਾ। ਹੁਣ ਇਸ ਚੀਜ਼ ਨੂੰ ਆਪਾਂ ਵਿਚਾਰ ਕੇ ਚੱਲੀਏ ਕਿ ਆਪਾਂ ਖੜ੍ਹੇ ਕਿੱਥੇ ਹਾਂ।
ਲੰਮੀ ਸੋਚ ਲੈ ਕੇ ਚੱਲਣੀ ਚਾਹੀਦੀ ਹੈ। ਤੇ ਖਾਸ ਕਰਕੇ ਜਿਨ੍ਹਾਂ ਨੇ ਤਾਂ ਵਜ਼ੀਰੀਆਂ ਮਾਣੀਆਂ ਅਕਾਲੀ ਦਲ ਦੀ ਸਰਕਾਰ 'ਚ, ਬੀਬੀ ਜਗੀਰ ਕੌਰ ਹੈ, ਸਰਜੀਤ ਸਿੰਘ ਰਖੜਾ ਹੈ, ਪਰਮਿੰਦਰ ਸਿੰਘ ਢੀਂਡਸੇ ਹੋਣੀ, ਢੀਂਡਸਾ ਸਾਹਿਬ ਹੈ, ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਵਗੈਰਾ ਵਗੈਰਾ, ਇਹ ਜਿੰਨੇ ਵੀ ਨੇ, ਕਿਹੜਾ ਆਨੰਦ ਜਿਹੜਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਨਹੀਂ ਮਾਣਿਆ? ਕੀ ਉਦੋਂ ਬਾਦਲ ਪਰਿਵਾਰ ਨਹੀਂ ਸੀ ਉਸ ਅਕਾਲੀ ਦਲ ਦੀ ਸਰਕਾਰ 'ਚ ਹੈਗਾ? ਉਦੋਂ ਬਾਦਲ ਪਰਿਵਾਰ ਚੰਗਾ ਸੀ, ਹੁਣ ਬਾਦਲ ਪਰਿਵਾਰ ਵੀ ਮਾੜਾ ਹੈ ਤੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਵੀ ਮਾੜਾ ਹੈ। ਤੇ ਖਾਸ ਕਰਕੇ ਇਹ ਸਾਰਾ ਰੋਲ ਘਚੋਲਾ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਸੁੱਟਣ ਵਾਸਤੇ, ਸੁਖਬੀਰ ਸਿੰਘ ਬਾਦਲ ਦਾ ਕਿਰਦਾਰ ਕੁਸ਼ੀ ਕਰਨ ਵਾਸਤੇ ਬਾਦਲ ਪਰਿਵਾਰ ਦੀ, ਇਹ ਇੱਕ ਵਿਅਕਤੀ ਨੇ ਹੀ ਸਾਰਾ ਕੁਝ ਏਜੰਡੇ ਤਹਿਤ ਲਿਆਂਦਾ। ਉਹ ਕੌਣ ਸੀ? ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਅੱਜ ਕਹਿੰਦਾ ਹੈ ਕਿ ਬਾਦਲ ਪਰਿਵਾਰ ਵੀ ਮਾੜਾ ਹੈ ਤੇ ਸ਼੍ਰੋਮਣੀ ਕਮੇਟੀ ਵੀ ਮਾੜੀ ਹੈ, ਉਹਦਾ ਪ੍ਰਬੰਧ ਵੀ ਮਾੜਾ ਹੈ। ਤੇ ਜਿਸ ਦਿਨ ਸ਼ਾਇਦ ਇਹ ਚੇਤਾ ਭੁੱਲ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਸਥਾਵਾਂ ਵਿੱਚ ਪਾਠ ਸਿੱਖਦੇ ਰਹੇ ਤੇ ਪੜ੍ਹਦੇ ਰਹੇ, ਉਦੋਂ ਵੀ ਅਕਾਲੀ ਦਲ 'ਚ ਬਾਦਲ ਪਰਿਵਾਰ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਾਰੀ ਪਾਰਟੀ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਧੇਰੇ ਸਨ ਤੇ ਉਹ ਪ੍ਰਬੰਧ ਚਲਾਉਂਦੇ ਸਨ। ਫਿਰ ਜਦੋਂ ਜਥੇਦਾਰ ਸਾਹਿਬ ਨੂੰ ਗ੍ਰੰਥੀ ਸਿੰਘ ਦੇ ਤੌਰ ਤੇ ਭਰਤੀ ਕੀਤਾ ਗਿਆ, ਉਦੋਂ ਵੀ ਉਹ ਸਾਰੇ ਲੋਕ ਸਨ। ਫਿਰ ਜਦੋਂ ਜਥੇਦਾਰ ਸਾਹਿਬਾਨ ਨੂੰ ਦੋ ਮਹਾਨ ਤਖਤਾਂ ਦੀ ਸੇਵਾ ਬਖਸ਼ੀ ਗਈ, ਤਖਤ ਸ੍ਰੀ ਦਮਦਮਾ ਸਾਹਿਬ ਤੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਦੋਂ ਵੀ ਸਾਰੇ ਉਹੀ ਪ੍ਰਬੰਧਕ ਸਨ। ਤੇ ਉਦੋਂ ਵੀ ਜਿਹੜਾ ਪਾਰਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨ ਸਨ ਜਾਂ ਬਤੌਰ ਇੱਕ ਸਿਪਾਹੀ ਤੌਰ ਤੇ ਕੰਮ ਕਰਦੇ ਸਨ। ਅੱਜ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਇਹ ਢਾਂਚਾ ਮਾੜਾ ਹੈ। ਦੁਨੀਆ ਦੇ ਸਾਰੇ ਆਨੰਦ ਲੈ ਕੇ, ਦੁਨੀਆ ਦੇ ਸਾਰੇ ਕੰਮ ਕਰਕੇ ਅੱਜ ਕਹਿੰਦੇ ਆ ਵੀ ਇਹ ਪ੍ਰਬੰਧ ਚੰਗਾ ਨਹੀਂ। ਕਿਉਂ? ਕਿਉਂਕਿ ਇੱਕ ਤਾਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਖੁਦ ਚਾਹੀਦੀ ਸੀ ਤੇ ਸੁਪਨਾ ਲੈ ਲਿਆ ਸੀ ਕਿ ਭਗਵੰਤ ਮਾਨ ਤਰ੍ਹਾਂ ਸ਼ਾਇਦ ਮੈਂ ਵੀ ਮੁੱਖ ਮੰਤਰੀ ਬਣ ਜਾਵਾਂ, ਤੇ ਜਾਂ ਜਿਹੜੀਆਂ ਵੱਡੇ ਲੋਕ ਸਨ ਉਹਨਾਂ ਦੇ ਥਾਪੜਾ ਸੀ ਵੀ ਜਵਾਨਾ ਚੱਕ ਦੇ ਕੰਮ ਨੂੰ, ਤੇਰੇ ਚੱਕਿਆਂ ਸ਼ਾਇਦ ਕੰਮ ਸੂਤਰ ਆ ਜੇ। ਇਹੀ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਇਹ ਸਾਰੇ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਆਨੰਦ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੇ ਤੁਲੇ ਹੋਏ ਆ। ਤੇ ਨਿਸ਼ਾਨਾ ਤੇ ਹਊਆ ਇੱਕੋ ਹੀ, ਬਾਦਲ ਪਰਿਵਾਰ, ਬਾਦਲ ਪਰਿਵਾਰ, ਬਾਦਲ, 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 ਬਾਦਲ। ਸਵੇਰੇ ਉੱਠ ਕੇ ਜਿਹੜਾ ਨਾਈ ਦੀ ਦੁਕਾਨ ਤੇ ਬੈਠਾ ਹੁੰਦਾ, ਉਹਦੇ ਕੋਲ ਵੀ ਇੱਕੋ ਨਾਅਰਾ, ਹਾਏ ਬਾਦਲ ਪਰਿਵਾਰ ਨੇ ਪੰਥ ਦਾ ਬੇੜਾ ਗਰਕ ਕਰਤਾ। ਸ਼ਾਮ ਨੂੰ ਜਿਹੜਾ ਠੇਕੇ ਤੇ ਖੜ੍ਹਾ ਬੋਤਲ ਲੈਂਦਾ ਪਿਆ ਹੁੰਦਾ, ਉਹਨੇ ਵੀ ਕਹਿ ਦੇਣਾ ਵੀ ਬੰਦਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਕਦੋਂ ਨਾਈ ਕੋਲ ਛੱਡ ਕੇ ਬਾਦਲ ਪਰਿਵਾਰ ਗਿਆ ਸੀ? ਜਾਂ ਤੁਹਾਨੂੰ ਕਦੋਂ ਠੇਕੇ ਤੇ ਲਾ ਕੇ ਗਿਆ ਸੀ ਬਾਦਲ ਪਰਿਵਾਰ? ਇੱਕੋ ਗੱਲ ਦਾ ਨਾਅਰਾ, ਬਾਦਲ, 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 ਬਾਦਲ। ਤੇ ਭੜਵਿਓ, ਜੇ ਬਾਦਲ ਮਾੜੇ ਤੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਚੁਣ ਲਿਆ, ਫਿਰ ਉਹਦੇ ਤੋਂ ਪੰਥ ਦਾ ਪ੍ਰਚਾਰ ਕਰਵਾਉਂਦੇ, ਫਿਰ ਉਹਨੇ ਪੰਥ ਦਾ ਕੀ ਭਲਾ ਕਰਤਾ? ਤੇ ਜਿਹੜੇ ਆਹ ਲਿਆ ਕੇ ਬਹਾ ਲਏ ਤੀਜੇ ਥਾਂ ਤੇ, ਇਹ ਕਿੰਨਾ ਕੁ ਪੰਥ ਦਾ ਤੁਹਾਡੇ ਦਾ ਭਲਾ ਕਰਕੇ ਜਾਂ ਕਿੰਨੇ ਕੁ ਇਹਨਾਂ ਨੇ ਗੁਰਮਤਿ ਕੈਂਪ ਲਾ ਕੇ ਖਾਲਸਾ ਪੰਥ ਨਾਲ ਜੋੜਤਾ ਸੰਗਤਾਂ ਨੂੰ? ਹਰ ਗੱਲ ਤੇ ਬਾਦਲ, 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 ਬਾਦਲ। ਸੋ ਤੀਜੇ ਵੀ ਜਿਹੜੇ ਉਹ ਛਾਲਾਂ ਮਾਰਦੇ ਪਏ ਬੀਜੇਪੀ ਵਾਲੇ, ਸ਼ਾਇਦ ਉਹ ਵੀ ਫਿਰ ਤੁਹਾਨੂੰ ਵੱਡੇ ਪੰਥਕ ਦੀ ਗੱਲ ਕਰਾ ਦੇਣਗੇ। ਉਹ ਸੋਚੋ ਤੇ ਸਮਝੋ ਯਾਰ, ਐਵੇਂ ਬਿਨਾਂ ਗੱਲ ਤੋਂ ਨਾ ਲੱਗੇ ਰਹੋ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਵੀ ਹੈ ਤੇ ਇਸ ਵੇਲੇ ਪੰਥ ਦਾ ਵੀ ਹੈ। ਵੱਡੀਆਂ ਰਹੁ ਰੀਤਾਂ ਨੂੰ ਖੂੰਜੇ ਲਾਈਨ ਲਾਇਆ ਜਾ ਰਿਹਾ ਹੈ। ਆਉਣ ਵਾਲੇ ਸਮੇਂ 'ਚ ਸਾਨੂੰ ਪਛਤਾਉਣਾ ਪਏਗਾ। ਬਸ ਇਹ ਗੱਲ ਯਾਦ ਰੱਖਿਓ। ਸਾਨੂੰ ਕੋਈ ਕੁਛ ਕਹਿ ਰੋ ਕਿ ਕੋਈ ਦੀ ਤਾਂ ਭੈੜੇ ਤੋਂ ਭੈੜੇ ਕਮੈਂਟ ਕਰਦੇ ਆ ਜਿਹੜੇ ਆ ਇਹਨਾਂ ਨੇ ਫੇਕ IT wing ਰੱਖੇ ਆ, ਪਰ ਗੱਲ ਇਹ ਸੱਚ ਦਾ ਹੋਕਾ ਦਿੰਦੇ ਰਹਾਂਗੇ ਜਿੰਨਾ ਚਿਰ ਜਾਨ ਹੈ ਸਰੀਰ 'ਚ। ਤੇ ਸਾਨੂੰ ਕੋਈ ਲਾਲਚ ਵੀ ਨਹੀਂ, ਨਾ ਕਦੀ ਅਹੁਦੇਦਾਰੀਆਂ ਮੰਗੀਆਂ ਨੇ ਤੇ ਨਾ ਕਦੀ ਜਾ ਕੇ ਕੋਈ ਵੱਡੀਆਂ ਅਸੀਂ ਕਿਸੇ ਉਹਦਾ ਮਤਲਬ ਸਮਝਦੇ ਹੋਵੋ ਕਿ ਆਨੰਦ ਮਾਣਿਆ। ਅਸੀਂ ਤਾਂ ਕੁਦਰਤ ਦੇ ਭਾਣੇ 'ਚ ਜ਼ਿੰਦਗੀ ਜਿਉਣ ਵਾਲੇ ਅਕਾਲੀ ਹਾਂ ਤੇ ਸ਼ੁਰੂ ਤੋਂ ਅਕਾਲੀ ਹਾਂ ਤੇ ਅਕਾਲੀ ਹੀ ਮਰਾਂਗੇ, ਅਕਾਲੀ ਹੀ ਰਹਾਂਗੇ। ਪਰ ਇੱਕ ਗੱਲ ਦਾ ਫਿਕਰ ਜ਼ਰੂਰ ਮਨ 'ਚ ਹੈਗਾ ਕਿ ਜੇ ਪੰਜਾਬ ਦੀ ਗੱਲ, ਇਸ ਪੰਥ ਦੀ ਗੱਲ ਜਿਹੜੀ ਪਾਰਟੀ ਕਰਦੀ ਸੀ, ਉਹਨੂੰ ਤੁਸੀਂ ਲੋਕ ਨੁੱਕਰੇ ਲਾ ਰਹੇ ਹੋ, ਖਤਮ ਕਰਨ ਤੇ ਤੁਲੇ ਹੋਏ ਹੋ। ਪਰ ਵਾਹਿਗੁਰੂ ਕਿਰਪਾ ਕਰੇਗਾ, ਇਹ ਖਤਮ ਤਾਂ ਹੋਣੀ ਨਹੀਂ, ਇਹਨੂੰ ਸਗੋਂ ਚੜ੍ਹਦੀ ਕਲਾ ਮਿਲਣੀ ਹੈ। ਪਰ ਜਿਹੜੇ ਅੱਜ ਇਸ ਤਰ੍ਹਾਂ ਦੇ ਜੀਵੀ ਪੈਦਾ ਹੋਏ ਆ, ਜਿਹੜੇ ਕਿ ਜਿਨ੍ਹਾਂ ਨੇ ਟੀਚਾ ਧਰ ਲਿਆ, ਇਹ ਗੱਲ ਯਾਦ ਰੱਖਿਓ, ਸਮਾਂ ਜਿਹੜਾ ਹੈ ਉਹ ਮਾਫ ਨਹੀਂ ਕਰੇਗਾ।